ਮਤਲਬ ਭਲਾ ਕੀਤਾ, ਉਹ ਕਹਿੰਦੇ ਨਾਮ ਦੇ ਨਾਲ ਜੋੜਿਆ। ਉਹਨਾਂ ਦੀ ਕਮਾਈ ਦਾ ਸਦਕਾ ਹੀ ਅੱਜ ਸਾਡੀ ਕੌਮ ਆਨੰਦ ਮਾਣ ਰਹੀ ਹੈ। ਅੱਜ ਸਾਡੀ ਕੌਮ ਮਤਲਬ ਖੁਸ਼ੀਆਂ ਦੇ ਵਿੱਚ ਹੈ। ਐਸੇ ਮਹਾਨ ਕ੍ਰਾਂਤੀਕਾਰੀ ਸਤਿਗੁਰੂ ਜਿਨ੍ਹਾਂ ਦੇ ਨਾਲ ਇਸ ਕੌਮ ਦਾ ਉਧਾਰ ਹੋਇਆ, ਕਿਉਂਕਿ ਕ੍ਰਾਂਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਉਣ ਨਾਲ ਹੀ ਆਪਣੀ ਕੌਮ ਦੇ ਵਿੱਚ ਆਈ ਹੈ। ਉਸ ਤੋਂ ਉਪਰੰਤ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਮਹਾਰਾਜ ਦੀ ਬਾਣੀ ਜੋ ਕਿ ਪੜ੍ਹ ਕੇ, ਉਸ ਬਾਣੀ ਦਾ ਗਿਆਨ ਲੈ ਕੇ, ਜੋ ਕਿ ਸੰਵਿਧਾਨ ਲਿਖਿਆ ਇਸ ਦੇਸ਼ ਦਾ। ਸੋ ਜੋ ਸਤਿਗੁਰਾਂ ਦਾ ਫਰਮਾਨ ਸੀਗਾ, "ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਦਉ ਨਹੀਂ ਤਿਹਾਂ ਠਾਉ।" ਕਹਿੰਦੇ ਮੈਂ ਇੱਕ ਇਹੋ ਜਿਹਾ ਸ਼ਹਿਰ ਚਾਹੁੰਦਾ ਹਾਂ ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋਵੇ, ਕੋਈ ਤਕਲੀਫ ਨਾ ਹੋਵੇ, ਕੋਈ ਟੈਕਸ ਨਾ ਲੱਗੇ, ਸਾਰੇ ਆਰਾਮ ਦੇ ਨਾਲ ਰਹਿਣ। ਬੇਗਮਪੁਰਾ, ਕੋਈ ਗਮਾਂ ਤੋਂ ਰਹਿਤ। ਉਹਨਾਂ ਦੀ ਬਾਣੀ ਪੜ੍ਹ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ। ਉਹਨਾਂ ਨੇ ਵੀ ਇਹੋ ਮੰਗ ਕੀਤੀ ਕਿ ਜੋ ਸਾਡੇ ਸਮਾਜ ਹੈ, ਇਹ ਅੱਗੇ ਵਧੇ। ਸੋ ਐਸਾ ਉਹਨੇ ਸੰਵਿਧਾਨ ਦੇ ਵਿੱਚ ਲਿਖਿਆ ਜੋ ਅੱਜ ਸਾਡਾ ਸਮਾਜ ਹੈ, ਸੋ ਵੱਡੇ ਵੱਡੇ ਅਹੁਦਿਆਂ ਤੇ ਹੈ, ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠਾ ਹੈ। ਸੋ ਇਹ ਕਿਰਪਾ ਕਿਹਨਾਂ ਦੀ ਹੈ? ਕਿਰਪਾ ਸਤਿਗੁਰੂ ਰਵਿਦਾਸ ਮਹਾਰਾਜ। ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਡੀ ਕੌਮ ਦਾ ਉਧਾਰ ਹੋਇਆ। ਐਸੇ ਮਹਾਨ ਕ੍ਰਾਂਤੀਕਾਰੀ ਮਹਾਰਾਜ, ਜਿਨ੍ਹਾਂ ਦੇ ਆਪਾਂ ਕਿਉਂਕਿ ਬੱਚੇ ਹਾਂ, ਜਿਨ੍ਹਾਂ ਦਾ ਉਪਦੇਸ਼ ਕਿ ਘਰ ਘਰ ਦੇ ਵਿੱਚ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ, ਬਸੇ ਰਵਿਦਾਸ ਰਹੇ ਪ੍ਰਸੰਨ। ਕਹਿੰਦੇ ਘਰ ਘਰ ਦੇ ਵਿੱਚ ਸਭ ਨੂੰ ਅੰਨ ਮਿਲੇ, ਕੋਈ ਉੱਚਾ ਨਾ ਹੋਵੇ, ਕੋਈ ਨੀਵਾਂ ਨਾ ਹੋਵੇ, ਸਭ ਬਰਾਬਰ ਹੋਣ। ਐਸਾ ਉਹਨੇ ਇਸ ਸਮਾਜ ਨੂੰ ਉਪਦੇਸ਼ ਦਿੱਤਾ ਹੈ। ਸੋ ਸਤਿਗੁਰਾਂ ਦੇ ਇਹੋ ਜਿਹੀ ਕੁਰਬਾਨੀ ਤੋਂ ਵਾਰ-ਵਾਰ ਜਾਂਦੇ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਦੇ ਵਿੱਚ ਆ ਕੇ 151 ਸਾਲ ਸਾਡੇ ਸਮਾਜ ਦਾ ਉਧਾਰ ਕੀਤਾ। ਸੋ ਅੱਜ ਸੰਗਰਾਂਦ ਦੇ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਅੱਸੂ ਮਹੀਨਾ ਚੜ੍ਹਿਆ, ਮਹਾਰਾਜ ਖੁਸ਼ੀਆਂ ਭਰੇ ਲੈ ਕੇ ਆਉਣ ਸਮੇਂ, ਖੁਸ਼ੀਆਂ ਦੇ ਨਾਲ ਸਮੇਂ ਬਤੀਤ ਕਰਨ।
ਹੁਣ ਮਹਾਰਾਜ ਦੇ ਚਰਨਾਂ ਦੇ ਵਿੱਚ ਆਰਤੀ ਦੇ ਜਾਪ ਹੋਣਗੇ, ਉਸ ਤੋਂ ਉਪਰੰਤ ਅਰਦਾਸ ਹੋਵੇਗੀ। ਸੋ ਬੜੇ ਪਿਆਰ ਦੇ ਨਾਲ ਹਾਜ਼ਰੀ ਪਾਉਣੀ ਹੈ, ਜਪੋ ਸਤਿਨਾਮ
ਸ੍ਰੀ ਵਾਹਿਗੁਰੂ।
ਜੋ ਬੋਲੇ ਸੋ ਨਿਰਭੈ ਸਤਿਗੁਰ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਬਸਾਉ ਮਹਾਰਾਜ ਜੋ ਬੋਲੇ ਸੋ ਨਿਰਭੈ ਧੰਨ ਧੰਨ ਸੰਤ ਮੰਗਲਦਾਸ ਮਹਾਰਾਜ ਕੀ ਜੈ।
ਰਵਿਦਾਸ ਕੀ ਜੈ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ। ਹਰ ਕੇ ਨਾਮ
ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ। ਨਾਮ ਤੇਰੋ
ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰੋ ਵਾਸਨੋ, ਨਾਮ ਤੇਰੋ ਉਰਸਾ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰਾ ਕੇਸਰੋ ਲੈ ਚਿਤਕਾਰੇ, ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ। ਹਰ ਕੇ ਨਾਮ
ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ। ਨਾਮ ਤੇਰਾ ਅੰਬਲਾ,
ਨਾਮ ਤੇਰੋ ਚੰਦਨੋ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰਾ ਅੰਬਨਾ, ਨਾਮ ਤੇਰੋ ਚੰਦਨੋ।
ਦਸ ਜਪੇ ਨਾਮ ਲੈ ਤੁਝ ਚਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ। ਨਾਮ ਤੇਰਾ
ਦੀਵਾ, ਨਾਮ ਤੇਰੋ ਬਾਤੀ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ।
ਨਾਮ ਤੇਰੋ ਤੇਲ ਲੈ ਮਾਹਿ ਪਸਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ।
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 ਭਇਓ ਉਜਿਆਰ ਪਵਨ ਸਗਲਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।
ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।
ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।
ਨਾਮ ਤੇਰੋ ਧਾਗਾ ਨਾਮ ਫੂਲ ਮਾਲਾ।
ਪਾਰੇ 18 ਸਗਲ ਜੁਠਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ
ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨਾ
ਝੂਠੇ ਸਗਲ ਪਸਾਰੇ।
ਤੇਰੋ ਕੀਆ ਤੁਝੇ ਕੀਆ ਅਰਪੋ।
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 ਨਾਮ ਤੇਰਾ ਤੂੰ ਹੀ ਚਵਰ ਟੋਲਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਹਰ ਕੇ ਨਾਮ ਬਿਨਾ ਝੂਠੇ
ਸਗਲ ਪਸਾਰੇ।
10 8 8 60 ਚਾਰੇ ਖਾਣੀ। 10 8 8 60 ਚਾਰੇ ਖਾਣੀ।
ਅੱਠ ਅੱਠ ਸੱਠ ਚਾਰੇ ਖਾਣੀ। ਅੱਠ ਅੱਠ ਸੱਠ ਚਾਰੇ ਖਾਣੀ।
ਇਹ ਵਰਤਨ ਹੈ ਸਗਲ ਸੰਸਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਕਹਿ ਰਵਿਦਾਸ ਨਾਮ ਤੇਰੋ ਆਰਤੀ।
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 ਸਤਨਾਮ ਹੈ ਹਰ ਭੋਗ ਤੁਮਾਰੇ, ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਾ ਜਨਮ ਰਾਰੇ। ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਹਰ ਕੇ ਨਾਮ ਬਿਨਾ ਝੂਠੈ ਸਗਲ ਪਸਾਰੇ।